ਸਾਡੀ ਕਾਰਜਕਰਤਾ ਹੈ, ਕਾਰਜਕਰਤਾ ਦੇ ਨਾਲ ਵਿਚਾਰਧਾਰਾ ਹੁੰਦੀ ਹੈ, ਆਪਣੀ ਸੋਚ ਉਹਨਾਂ ਦੇ ਸਾਹਮਣੇ ਰੱਖਣ ਦੀ, ਉਹਨਾਂ ਦੇ ਵਿਚਾਰ ਲੈਣ ਦੀ। ਤੇ ਇਹ ਤੇ ਇੱਕ ਬਹੁਤ ਚੰਗੀ ਮੀਟਿੰਗ ਸੀ, ਪਰ ਤੁਸੀਂ ਦੇਖਦੇ ਹੋ ਕਿੰਨਾ ਉਤਸ਼ਾਹ ਹੈ ਤੇ ਇਹਨਾਂ ਨੇ ਜਾ ਕੇ ਅੱਗੇ ਕੰਮ ਕਰਨਾ, ਇਹਨਾਂ ਨੇ ਪਾਰਟੀ ਨੂੰ ਅੱਗੇ ਤਾਕਤ ਦੇਣੀ ਹੈ ਔਰ ਇਹਨਾਂ ਦੇ ਸਹਾਰੇ ਪਾਰਟੀ ਚੱਲਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਅੱਜ ਜੋ ਮਾਹੌਲ ਹੈ ਮੀਟਿੰਗ ਦੇ ਵਿੱਚ, ਬਹੁਤ ਵਧੀਆ ਨਤੀਜਾ ਮਿਲੂਗਾ ਸਾਨੂੰ 24 ਦੇ ਵਿੱਚ ਤੇ ਅੱਗੇ ਜਾ ਕੇ। ਹਾਲੇ ਤੱਕ ਲੱਭ ਰਿਹਾ, ਮੈਂ ਤਾਂ ਦੇਖੀ ਨਹੀਂ ਕਾਰਜਕਰਤਾ ਕੀ ਹੈ, ਇਹਨਾਂ ਦਾ ਕੰਮ ਕੀ ਹੈ। ਪਿਛਲੇ 2 ਸਾਲ ਆਮ ਆਦਮੀ ਪਾਰਟੀ ਦੀ ਕੋਈ ਪ੍ਰਾਪਤੀ ਨਹੀਂ ਹੈ। ਜੋ ਹਾਲ ਪੰਜਾਬ ਦਾ ਕਾਂਗਰਸ ਦੇ ਰਾਜ ਵਿੱਚ ਸੀਗਾ, ਉਸ ਤੋਂ ਮਾੜਾ ਹਾਲ ਹੈ ਅੱਜ ਪੰਜਾਬ।
ਤੇ ਤੁਹਾਡੇ ਜਿਹੜੇ ਟਿਕਟਾਂ ਜਿਹੜੀਆਂ ਰਹਿ ਗਈਆਂ ਸੰਗਰੂਰ ਦੀਆਂ, ਹੋ ਗਈਆਂ, ਕਦੋਂ ਤੱਕ ਅਲੱਗ ਹੋ ਜਾਣਗੀਆਂ?
ਆਧੇ ਇੱਕ ਆਧੇ ਦਿਨ ਚ ਹੋ ਜਾਣਗੇ। ਕਾਹਲੀ ਕੀ ਹੈ? ਪਾਰਟੀ ਤੇ ਤਕੜੀ ਹੈ। ਦੇਖੋ, ਸਾਡਾ ਜੋ ਉਮੀਦਵਾਰ ਹੈ, ਉਹ ਕਮਲ ਦਾ ਨਿਸ਼ਾਨ, ਠੀਕ ਹੈ, ਉਹ ਤਾਂ ਪਹਿਲੇ ਹੀ ਘੋਸ਼ਿਤ ਹੋਇਆ ਹੈ। ਕਮਲ ਦੇ ਨਿਸ਼ਾਨ ਤੇ ਆਪਾਂ ਵੋਟਾਂ ਪਾਣੀ ਹੈ, ਕਮਲ ਦੇ ਨਿਸ਼ਾਨ ਤੇ ਵੋਟਾਂ ਮੰਗਣੀ ਹੈ। ਮੋਦੀ ਸਾਹਿਬ ਦੀ ਪ੍ਰਾਪਤੀਆਂ ਜੋ ਹਨ ਪਿਛਲੇ 10 ਸਾਲ ਦੀ, ਮੋਦੀ ਸਾਹਿਬ ਦੀ ਪ੍ਰਾਪਤੀਆਂ ਤੇ ਆਪਾਂ ਵੋਟਾਂ ਮੰਗ ਰਹੇ ਹਾਂ। ਕਮਲ ਨਿਸ਼ਾਨ ਸਾਡੇ ਕੋਲ ਹੈ, ਸਾਡਾ ਤਾਂ ਉਮੀਦਵਾਰ ਤਿਆਰ ਹੈ।
ਅੱਜ ਦੀ ਮੀਟਿੰਗ ਤੋਂ ਬਾਅਦ ਇਹ ਮਹਿਸੂਸ ਕਰੀਏ ਵੀ ਤੁਸੀਂ ਆਉਣ ਵਾਲੇ ਕੈਂਡੀਡੇਟ ਤੁਸੀਂ ਆਓਗੇ ਜਿਹੜਾ ਸੰਗਰੂਰ?
ਕਿਉਂ? ਗਰੇਵਾਲ ਸਾਹਿਬ ਵੀ ਇੱਥੇ ਬੈਠੇ ਹੈ, ਅਮਨ ਵੀ ਇੱਥੇ ਬੈਠਾ ਹੈ, ਭਾਨੂ ਪ੍ਰਤਾਪ ਵੀ ਇੱਥੇ ਬੈਠਾ ਹੈ। ਸਾਡੀ ਪਾਰਟੀ ਹੈ, ਸਾਡਾ ਚੋਣ ਨਿਸ਼ਾਨ ਸਾਡੀ ਪਾਰਟੀ ਹੈ, ਸਾਡਾ ਉਮੀਦਵਾਰ ਸਾਡੀ ਚੋਣ ਨਿਸ਼ਾਨ ਹੈ, ਕਮਲ ਦਾ ਫੁੱਲ ਹੈ। ਔਰ ਜੋ ਵੀ ਪਾਰਟੀ ਜਿਹਨੂੰ ਵੀ ਆ ਕੇ ਕਰਦੀ ਹੈ, ਸਿਰ ਮੱਥੇ ਔਰ ਪੂਰੀ ਮਦਦ ਨਾਲ ਉਹਨੂੰ।
ਸਰ, ਜੇ ਪਾਰਟੀ ਆਦੇਸ਼ ਦਿੰਦੀ ਹੈ ਤੁਹਾਨੂੰ, ਤੁਸੀਂ ਚੁਣਾਵ ਲੜੋਗੇ?
ਪਾਰਟੀ ਦਾ ਆਦੇਸ਼ ਕੋਈ ਮੋੜ ਸਕਦਾ ਹੈ?
ਕਿਵੇਂ ਲੱਗ ਰਿਹਾ ਵੀ BJP ਦੀ ਜਿਹੜੀ ਹੈ ਪੰਜਾਬ ਦੇ ਅੰਦਰ ਚੋਣ ਮੁਹਿੰਮ ਕਿਵੇਂ ਰਹੀ?
ਸਭ ਜਗ੍ਹਾ ਵਰਕਰਾਂ 'ਚ ਉਤਸ਼ਾਹ, ਭਾਰੀ ਤਾਦਾਦ 'ਚ ਆ ਰਹੇ ਆ ਸਭ ਜਗ੍ਹਾ ਹੀ। ਜੋ ਸਾਡੀ ਐਕਸਪੈਕਟੇਸ਼ਨ ਹੁੰਦੀ ਆ, ਉਸ ਤੋਂ ਜ਼ਿਆਦਾ ਆਉਂਦੇ। ਤਾਂ ਉਹਦਾ ਸਿੱਧਾ ਮਤਲਬ ਹੈ ਕਿ ਆਉਣ ਵਾਲਾ ਟਾਈਮ ਸਾਡਾ ਹੈਗਾ ਪੰਜਾਬ 'ਚ, ਦੇਸ਼ ਤਾਂ ਹੈਗਾ ਹੀ ਆ, ਪੰਜਾਬ 'ਚ ਵੀ ਸਾਡਾ ਹੀ। ਉਹ ਆਮ ਆਦਮੀ ਪਾਰਟੀ ਬਾਰੇ ਉਹਦੇ ਲਈ ਟਾਈਮ ਲੱਗੇਗਾ, ਜੇ ਮੈਂ ਕਹਿਣਾ ਹੋਏਗਾ ਅਸਲ 'ਚ ਮੈਂ ਜਾਣਾ ਜਲਦੀ। ਤੇ ਜੇ ਆਮ ਆਦਮੀ ਪਾਰਟੀ ਦੇ ਜਿੰਨੀ ਜਲਦੀ ਛੁਟਕਾਰਾ ਹੋਏ ਪੰਜਾਬ ਦਾ, ਉਨਾ ਹੀ ਭਲਾ।
ਜਿਹੜਾ ਕਿਸਾਨਾਂ ਦਾ ਵਿਰੋਧ ਚੱਲ ਰਿਹਾ, ਇਹਨੂੰ ਤੁਸੀਂ ਕਿਸ ਢੰਗ ਦੇ ਨਾਲ?
ਕੋਈ ਕਿਸਾਨਾਂ ਦਾ ਵਿਰੋਧ ਨਹੀਂ ਹੈ, ਕਿਸਾਨ ਜਥੇਬੰਦੀਆਂ ਕਿਹਾ ਕਰੋ। ਮੈਂ ਜੇ 10 ਕਿਸਾਨਾਂ ਨੂੰ ਮਿਲਾ ਕੇ ਇੱਕ ਜਥੇਬੰਦੀ ਬਣਾ ਕੇ ਖੜਾ ਹੋ ਜਾਂ, ਤਾਂ ਉਹ ਕਿਸਾਨਾਂ ਦਾ ਵਿਰੋਧ ਨਹੀਂ ਹੋ ਗਿਆ। ਕਿਸਾਨ ਸਾਡੇ ਨਾਲ, ਜੇ ਕਿਸਾਨ ਮੋਦੀ ਜੀ ਨੂੰ ਸਮਰਥਨ ਨਾ ਕਰਨ, ਦੇਸ਼ ਸਾਡੀਆਂ ਸਰਕਾਰਾਂ ਕਿਵੇਂ ਬਣ ਜਾਣ? ਠੀਕ ਹੈ, ਉਹ ਜਿਹੜੇ ਵਿਰੋਧ ਕਰਦੇ ਆ, ਉਹਨਾਂ ਨੂੰ ਕਰਨ ਦੇ।